ਚੱਲੇ ਅੱਜ ਫਿਰ ਪੱਕੇ ਤੌਰ ਤੇ ਖਨੌਰੀ ਬਾਡਰ ਤੇ, ਦਿਖਾਉਣੇ ਆ ਫਿਰ ਤੁਹਾਨੂੰ ਉੱਥੇ ਦੇ ਹਾਲਾਤ ਜਾ ਕੇ। ਤੇ ਲੜਾਈ ਹੋਣ ਦੀ ਆ, ਜੀਤੋ ਜੀਤੋ ਵੀ ਆ ਹੁੰਦਾ, ਜ਼ਰੂਰ ਆਓ, ਸਾਥ ਦਿਓ ਆਪਣਾ। ਇੱਕ ਸੂਝਵਾਨ ਪੜ੍ਹਿਆ ਲਿਖਿਆ ਪ੍ਰਧਾਨ ਕੁਰਬਾਨੀ ਦੇਣ ਜਾ ਰਿਹਾ। ਸਾਰਿਆਂ ਨੂੰ ਇਹ ਲੜਾਈ ਦਾ ਹਿੱਸਾ ਬਣਨਾ ਚਾਹੀਦਾ ਤਾਂ ਕਿ ਉਹ ਬੰਦਾ ਵੀ ਹੌਸਲੇ ਨਾਲ ਹਿੱਕ ਤਾਣ ਕੇ ਸੰਘਰਸ਼ ਕਰ ਸਕੇ।
ਇਹ ਕਹਿੰਦਾ ਬੁੜੀਆਂ ਨੂੰ ਮਹਾ ਬੁੜੀਆਂ ਦੇ ਲਗਾਏ, ਮੈਂ ਉਰੋਂ ਮਹਾ ਦੋ ਹੀ ਰਹਿ ਗਿਆ, ਫਿਰ ਫਰਕ ਉਹ ਚਾੜੀ ਨਾ ਹੋ ਗਏ ਤੇ।
ਬਸ ਬਾਈ, ਇੱਕ ਦੋ ਤਿੰਨ, ਬਸ ਦੋ ਕੁ ਦੇ ਦਿਓ, ਬਾਕੀ ਬਸ ਇੱਕ ਇੱਕ ਖਾ ਲਾਂਗੇ, ਵਾਧੂ ਆਈ। ਬਸ ਬਸ, ਹੋਰ ਨੂੰ ਆ ਜਾਣਗੇ।
बड़ी संख्या देते हैं, बहुत बड़ी संख्या में नौजवान यहाँ मौजूद रहते हैं। उन्होंने अपनी नींद त्याग दी। किसानों नौजवानों को सात सात दिन हो गए सोए हुए। बस हम एक प्रार्थना करना चाहते हैं कि हमें एक छोटा सा भी ढिलाई का मौका नहीं देना। सरकार उसी ताक में बैठी है कि कब ये रात की ड्यूटी इनमें कहीं चूक आए और वो हमला करे। इसीलिए सारे साथी रात को पहरेदारी अधिक से अधिक मजबूत करते चले जाओ। साथियों, आज एक दिल्ली से बड़े पत्रकार का फोन आया, वो दिल्ली से बड़ा पत्रकार कह रहा है कि मुझे इतने साल हो गए पत्रकारिता करते हुए, लेकिन मुझे लगता है कि एमएसपी गारंटी कानून के मुद्दे पे, किसानी मुद्दे पे जो गूंज अब सुनाई दे रही है, बोला मेरी याददाश्त में तो आ नहीं रहा कि पिछले बीस तीस सालों में कोई इतनी बड़ी गूंज किसानी मुद्दों पे इस देश में सुनाई दी हो। साथियों, ये पत्रकार कह रहा है जिसका पैंतीस चालीस साल का तजुर्बा है। हमारे और आप सबके जर्नैल, इस किसान कौम के जर्नैल, भारत के लोगों के दिलों की धड़कन, दिन रात किसानी से प्यार करने वाले सरदार जगजीत सिंह डल्लेवाल जी ने अपने शरीर पर कष्ट झेल के इस लड़ाई को शिखर तक पहुंचा दिया है। आज सड़क से लेकर संसद तक सभी संवैधानिक संस्थाओं में एमएसपी कानून की गूंज सुनाई दे रही है। जीत के बहुत नजदीक है, जीत का बस ऐलान होना बाकी है। जीत के इतनी नजदीक आने के बाद अगर अब कोई हमसे चूक हो गई तो जिंदगी भर उसका पछतावा हमारे मनों से नहीं निकलेगा। इसीलिए आप सबसे प्रार्थना है, सारे साथी मोर्चे को अधिक से अधिक मजबूत करें।
ਤੇ ਜਿੰਨੇ ਆਏ ਤੇ ਜਿੰਨਿਆਂ ਨੇ ਹਾਜ਼ਰੀ ਲਵਾਈ, ਮੈਂ ਉਹਨਾਂ ਲਈ ਅਰਦਾਸ ਕਰਦਾ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਸਿਹਤਯਾਬੀ ਬਖਸ਼ਣ ਭਾਈ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ, ਔਰ ਕਿਸਾਨ ਜਥੇਬੰਦੀਆਂ ਦੀ ਏਕਤਾ ਦੀ ਅਰਦਾਸ ਕਰਦਾ। ਤਕੜੇ ਹੋ ਜਾਓ, ਇੰਨਾ ਕੁ ਹੱਲਾ ਮਾਰ ਦਿਓ, ਤੁਹਾਡੇ ਇਕੱਠ ਡੱਲੇਵਾਲ ਦੇ ਸਾਹਾਂ ਦੇ ਸਾਹ ਬਣ ਜਾਣ ਤੇ ਮੋਦੀ ਸਰਕਾਰ ਦੇ ਸਾਹ ਬੰਦ ਕਰਕੇ ਰੱਖ ਦੇਣ।
ਪੂਜਿਆ ਅਕਾਲ ਨੂੰ, ਜਿਹਨੇ ਹਰ ਦਮ ਪੂਜਿਆ ਅਕਾਲ ਨੂੰ। ਹੱਸ ਹੱਸ ਤੋਰਿਆ ਬਾਪੂ ਸੀ ਦਿੱਲੀ ਵੱਲ, ਹੱਸ ਹੱਸ ਤੋਰਿਆ। ਗਏ।
ਗੱਲਾਂ ਆਪਾਂ ਘੱਟ ਕਰੀਏ, ਗੱਲਾਂ ਨਾਲੋਂ ਤਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਕਹੀ ਜਾਓ ਨਾ ਡੱਲਾ ਸਾਹਿਬ ਵਾਸਤੇ, ਉਹ ਤੁਹਾਡਾ ਦਰਗਾਹ 'ਚ ਤੁਹਾਡੇ ਲਈ ਤੇ ਗੁਰੂ ਦਾ ਲੰਗਰ ਤੇ ਸਤਿਨਾਮ ਵਾਹਿਗੁਰੂ। ਇਹ ਸਭ ਤੋਂ ਵੱਡਾ ਜੇ। ਆਓ
ਇਹਨਾਂ ਵੀ ਲਾਈਆਂ ਨੇ। ਆ ਜਾਓ ਓਏ, ਆ ਜਾ ਕੀ।
ਮੇਰੇ ਨਾਲ ਦੇ ਸਾਥੀ ਇੱਕ ਭਾਈ ਜੱਜ ਸਿੰਘ ਤੇ ਭਾਈ ਜੱਟ।
ਚੰਗੀ ਤਰ੍ਹਾਂ ਖਿੱਚੋ। ਕੀ ਕਹਿਣਾ ਹੈ? ਹਾਂ ਹਾਂ, ਫੋਟੋਆਂ ਖਿੱਚਣ ਤੇ ਆ- ਆ- ਦੇ- ਦੇਖ ਲੈ ਖਾ।
ਆਓ ਜੀ।
ਖੇਤ ਦੇ ਮੰਡੇ ਸੂਰਮਾ ਅਬ ਜੋਗਨ ਕੋਗਾ।
ਕੀ ਕਿੱਦਾਂ ਕੀ ਹੋ ਗਿਆ?
ਮਨ ਹੱਥ ਨ ਖੱਟੈ, ਮਨ ਹੱਥ ਨ ਖੱਟੈ, ਮਨ ਹੱਥ ਨ
ਨਾ ਨਾ, ਹੁਣ ਤਾਂ ਮੈਂ ਇੱਧਰ ਆ ਗਿਆ ਨਾ, ਫਿਰ ਮੈਂ ਜਗ੍ਹਾ ਬਦਲੀ ਜਾਂਦਾ ਥੋੜੇ ਥੋੜੇ ਟਾਈਮ ਬਾਅਦ।
ਫਰਕ ਦੇ ਵਿੱਚ ਲਿਆਓ ਜੀ, ਤਾਂ ਕਿ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਮੋਰਚੇ ਵਿੱਚ ਚੁੱਕਣ ਤੋਂ ਬਚਾ ਸਕੀਏ। ਇਹਨਾਂ ਜ਼ਾਲਮ ਸਰਕਾਰਾਂ ਦਾ ਕੋਈ ਪਤਾ ਨਹੀਂ, ਜਦੋਂ ਇੱਕੀ ਤਰੀਕ ਨੂੰ ਹਮਲਾ ਕੀਤਾ ਸੀਗਾ, ਉਸ ਤਰ੍ਹਾਂ ਵੀ ਇਸ ਮੋਰਚੇ ਨੂੰ ਇਹ ਢਾਹ ਲਾ ਸਕਦੇ ਨੇ। ਆਪਾਂ ਪੂਰਾ ਜਾਬਤੇ ਦੇ ਵਿੱਚ ਰਹਿ ਕੇ।
ਬੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਸੰਧੂ, ਪ੍ਰਧਾਨ, ਬਲਾਕ ਪ੍ਰਧਾਨ ਵੇਰਕਾ। ਅਸੀਂ ਸਾਡੀ ਨਾਈਟ ਡਿਊਟੀ ਹੈ। ਆਉਣ ਵਾਲੀਆਂ ਗੱਡੀਆਂ ਸਾਰਿਆਂ ਨੂੰ ਅਸੀਂ ਚੈੱਕ ਕਰਕੇ ਜਾਣ ਦਿੰਦੇ ਆ, ਪਰ ਜੇਕਰ ਸਾਨੂੰ ਇਹ ਸਰਕਾਰਾਂ ਤੇ ਬਹੁਤਾ ਵਿਸ਼ਵਾਸ ਨਹੀਂ। ਇਹ ਸਰਕਾਰਾਂ ਚਾਹੁੰਦੀਆਂ ਹੈ ਕਿ ਅਸੀਂ ਇਹਨਾਂ ਦਾ ਮੋਰਚਾ ਫੇਲ ਕਰੀਏ ਅਤੇ ਡੱਲੇਵਾਲ ਸਾਹਿਬ ਨੂੰ ਚੁੱਕਣ ਦੀ ਕੋਸ਼ਿਸ਼ ਕਰੀਏ, ਪਰ ਅਸੀਂ ਇੱਥੋਂ ਦੀ ਹਵਾ ਨਹੀਂ ਲੰਘਣ ਦਿਆਂਗੇ। ਇਹ ਸਰਕਾਰ ਨੂੰ ਜੋ ਵਹਿਮ ਹੈ, ਆਪਦੇ ਮਨ ਦੇ ਵਿੱਚੋਂ ਕੱਢ ਦੇਣ। ਜਿੰਨੀ ਮਰਜ਼ੀ ਫੋਰਸ ਆ ਜਾਵੇ, ਇਹਨੂੰ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਅੱਗੇ ਦੀ ਕੋਈ ਬੱਚਾ ਵੀ ਨਹੀਂ ਲੰਘਣ ਦੇਵਾਂਗੇ। ਆਉਣਗੇ ਤੇ ਸਰਕਾਰ ਨੂੰ, ਪੁਲਿਸ ਨੂੰ, ਭਾਵੇਂ ਸੀਆਰਪੀ ਹੋਵੇ ਜਾਂ ਬੀਐਸਐਫ ਹੋਵੇ ਜਾਂ ਫੌਜ ਵੀ ਆ ਜਾਏ, ਆਰਮੀ ਨੂੰ ਵੀ ਪਛਾਂ ਮੋੜਾਂਗੇ। ਜਿਹੜੀ ਆਰਮੀ ਹੈ, ਬੱਚੇ ਤੇ ਸਾਡੇ ਹੀ ਹੈ, ਉਹ ਫੌਜੀ ਹੈ। ਅਸੀਂ ਉਹ ਸਾਡੇ ਅਸੀਂ ਫੌਜੀਆਂ ਦੇ ਬਾਪ ਹੈ। ਇਸ ਕਰਕੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਕੜਾਂ ਪਾਥੀਆਂ ਦੀ ਸੇਵਾ, ਧੂਈ ਵਾਸਤੇ, ਚੁੱਲ੍ਹੇ ਵਾਸਤੇ।
ਕਰਕੇ ਉਹਨਾਂ ਨੂੰ ਵੀ ਬੁਲਾ ਲਓ ਇੱਥੇ। ਬੇਨਤੀ ਹੈ ਬਠਿੰਡੇ ਵਾਲਿਆਂ ਨੂੰ, ਪ੍ਰਸ਼ਾਦਾ ਪਾਣੀ ਛਕ ਕੇ ਜਿੰਨਾ ਵੀ ਜਲਦੀ ਹੋ ਸਕਦਾ, ਤੇ ਲੰਗਰ ਵਾਲਿਆਂ ਨੂੰ ਬੇਨਤੀ ਹੈ, ਜਿਹੜਾ ਲੰਗਰ ਛਕ ਲਿਆ।
ਠੀਕ ਆ, ਚੜ੍ਹਦੀ ਕਲਾ। ਸੰਗਰੂਰ ਵਾਲਿਓ, ਓਕੇ ਰਿਪੋਰਟ। ਹਾਂਜੀ, ਓਕੇ। ਸਾਡਾ ਜ਼ਿਲ੍ਹਾ ਸੰਗਰੂਰ, ਜਿੱਤਾਂਗੇ ਜ਼ਰੂਰ। ਭਗਵੰਤ ਬੇਈਮਾਨ ਆ, ਪਰ ਸਾਡਾ ਕੀ ਕਸੂਰ?
ਹਾਂ ਦੇ।